ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ channel style with Punjabi girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫਿਰ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਪਾਰਟੀ ਵੀਅਰ ਸੂਟਸ ਨੇ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਸਪੈਸ਼ਲ ਇਹ ਹੈ ਕਿ ਜਿਹੜੇ ਸੂਟ ਨੇ ਇਹ ਤੁਹਾਨੂੰ ਹੈਵੀ ਡਿਸਕਾਊਂਟ ਤੇ ਮਿਲਣਗੇ, ਜਿਹੜੇ ਕਿ ਤੁਸੀਂ ਆਉਣ ਵਾਲੇ Karwa chauth ਤੇ ਤੇ ਆਪਣੇ ਫੰਕਸ਼ਨਸ ਲਈ ਬਾਏ ਕਰਕੇ ਰੱਖ ਸਕਦੇ ਹੋ। ਬਹੁਤ ਹੀ ਵਧੀਆ ਫੈਬਰਿਕ ਹੈ ਜੀ, ਜ਼ਿਆਦਾ Georjatt ਦੇ ਉੱਤੇ ਹੀ ਆ ਤੇ ਬਹੁਤ ਹੀ ਸੋਹਣੇ embroidery ਆ, ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਨੇ। ਤੇ ਆਓ ਜੀ ਵੀਡੀਓ ਸਟਾਰਟ ਕਰਦੇ ਹਾਂ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਤਾਂ ਕਿ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਸੋਹਣੇ ਸੋਹਣੇ ਵੀਡੀਓਜ਼ ਮਿਲ ਸਕਣ ਤੇ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਸਕਣ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ, ਤੇ ਅਸੀਂ ਵਿਦ ਪ੍ਰਾਈਸ ਤੁਹਾਨੂੰ ਨਾਲ ਨਾਲ ਸਾਰੇ ਸੂਟਸ ਦਾ ਪੂਰੀ ਡਿਟੇਲ ਅਸੀਂ ਦੱਸਾਂਗੇ। ਆਰਡਰ ਬੁੱਕ ਕਰਨ ਲਈ ਸਕਰੀਨ ਤੇ ਅਸੀਂ ਆਪਣਾ ਨੰਬਰ ਮੈਂਸ਼ਨ ਕੀਤਾ ਜੀ, ਤੁਸੀਂ ਉੱਥੇ ਜਾ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸੋ ਆਓ ਜੀ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਵਧਦੇ ਹਾਂ ਆਪਣੇ ਪਹਿਲੇ ਸੂਟ ਵੱਲ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜਾ ਫੈਬਰਿਕ ਹੈ ਆਪਣਾ Georjatt ਹੈ ਜੀ, ਤੇ ਜਿਹੜੀ embroidery ਹੈ ਇਹਦੇ ਵਿੱਚ ਆਪਾਂ Aari work ਯੂਜ਼ ਕੀਤਾ ਹੋਇਆ ਜੀ, ਜਿਹੜਾ ਕਿ ਗੋਲਡਨ ਕਲਰ ਦਾ, ਤੇ ਬਾਕੀ ਇਹਦੇ ਵਿੱਚ ਸਾਰੇ ਜਿਹੜੇ ਕਲਰਫੁੱਲ Aariwork ਯੂਜ਼ ਕੀਤਾ ਹੋਇਆ ਹੈ। ਤੇ ਆਓ ਜੀ ਤੁਹਾਨੂੰ ਸੂਟ ਅਸੀਂ ਸਾਰਾ ਖੋਲ੍ਹ ਕੇ ਦਿਖਾਉਂਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਡਿਫਰੈਂਟ ਜਿਹਾ। ਦੇਖੋ, ਬਹੁਤ ਹੀ ਹੈਵੀ ਲੁੱਕ ਸੂਟ ਹੈ। ਜਿਹੜੀਆਂ ਭੈਣਾਂ ਨੇ Karwa chauth ਲਈ ਆਪਣੇ ਸੂਟ ਬਾਈ ਕਰਕੇ ਰੱਖਣਾ ਜੀ, ਇਹ ਬਹੁਤ ਹੀ ਵਧੀਆ ਹੈਵੀ ਲੁੱਕ ਸੂਟ ਹੈ। ਕਲਰ ਵੀ ਬਹੁਤ ਪਿਆਰਾ ਜੀ, ਜਿਵੇਂ ਕਲਰ ਦਾ ਤੁਸੀਂ ਥੋੜ੍ਹਾ ਹਲਕਾ ਤੁਹਾਨੂੰ ਲਾਈਟ ਲੱਗ ਰਿਹਾ ਹੋਵੇਗਾ, ਬਟ ਇਹ ਮਹਿਰੂਨ ਸ਼ੇਡ ਹੈ ਜੀ। ਤੇ ਬਾਕੀ ਤੁਸੀਂ embroidery ਚੈੱਕ ਕਰੋ, ਬਹੁਤ ਹੀ ਸੋਹਣੇ ਤੇ ਡਿਫਰੈਂਟ ਜਿਹੇ ਕਲਰ ਕੰਬੀਨੇਸ਼ਨ ਪਾਏ ਹੈ। ਕੋਈ ਵੀ ਇੱਦਾਂ ਦਾ ਜਿੱਦਾਂ ਕਾਮਨ ਕਲਰ ਕੰਬੀਨੇਸ਼ਨ ਨਹੀਂ ਹੈ ਇਹਦੇ ਵਿੱਚ, ਬੜਾ ਹੀ ਪਿਆਰਾ। ਤੁਸੀਂ ਦੇਖੋ ਸੈਂਟਰ ਦੇ ਵਿੱਚ ਬਹੁਤ ਹੀ ਵਧੀਆ ਫਲਾਰ ਬਣਿਆ ਹੋਇਆ ਇੱਕ, ਤੇ ਦੋ ਪੈਨਲਸ ਬਣੀਆਂ ਹੋਈਆਂ ਨੇ, ਤੇ ਜਿਹੜਾ ਘੇਰੇ ਦਾ ਵਰਕ ਹੈ ਇਹ ਪੂਰਾ ਹੈਵੀ ਲੁੱਕ ਬਣਿਆ ਹੋਇਆ ਜੀ। ਬਹੁਤ ਹੀ ਘੇਰੇ ਦਾ ਵਰਕ ਹੈ ਜਿਹੜਾ ਉਹ ਪੂਰਾ ਹੈਵੀ ਲੁੱਕ ਹੈ, ਬੜਾ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ ਜੀ। ਤੇ ਗਲੇ ਦਾ ਵਰਕ ਦੇਖੋ ਜੀ ਤੁਸੀਂ, ਬੜਾ ਹੀ ਡਿਫਰੈਂਟ ਜਿਹਾ ਤੇ ਕੰਸੈਪਟ ਦਾ ਗਲੇ ਦਾ ਵਰਕ ਕੀਤਾ ਹੋਇਆ ਜੀ। ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ। ਦੇਖੋ ਜੀ, ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ ਜੀ। ਇਹ ਜਿਹੜਾ ਹੈਗਾ ਫੁੱਲੀ Aariwork ਹੈ ਇਹ ਸਾਰਾ ਸੂਟ। ਤੇ ਇਹਦੀ ਬਾਜੂ ਤੇ ਚੈੱਕ ਕਰਾਉਂਦੇ ਇਸ ਤੁਹਾਨੂੰ। ਬਾਕੀ ਅਗਰ ਆਪਾਂ ਕਲਰ ਕੰਬੀਨੇਸ਼ਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕਲਰਸ ਬਹੁਤ ਸੋਹਣੇ ਪਾਏ ਹੋਏ ਨੇ ਜੀ। ਤੇ ਆਹ ਹੈਗਾ ਜੀ ਬਾਜੂ ਦਾ ਕੰਮ। ਬਾਜੂ ਤੇ ਦੇਖੋ ਹਲਕਾ ਜਿਹਾ ਬਾਰਡਰ ਦਿੱਤਾ ਹੋਇਆ, ਤੇ ਉੱਪਰ ਜੋ ਪੈਨਲਸ ਦੇ ਸੈਂਟਰ ਤੇ ਸੀ ਫਲਾਰ, ਉਹੀ ਸੇਮ ਬਾਜੂ ਤੇ ਬਣਿਆ ਹੋਇਆ। ਬਾਜੂ ਵੀ ਬਹੁਤ ਹੈਵੀ ਲੁੱਕ ਬਣੀ ਹੋਈ ਹੈ ਜੀ ਇਹਦੀ।
ਤੇ ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਇਹ। ਇਹਨੂੰ ਤੁਸੀਂ ਵਿਆਹਾਂ ਲਈ ਜਾਂ ਆਪਣੇ Karwa chauth ਲਈ ਕਿਵੇਂ ਵੀ ਤੁਸੀਂ ਇਹਨੂੰ ਸਾਡੇ ਤੋਂ ਬਾਏ ਕਰਕੇ ਰੱਖ ਸਕਦੇ ਹੋ। ਅਗਰ ਤੁਸੀਂ ਇਹ ਸੂਟ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ 2600, 2600 ਦੀ ਰੇਂਜ ਦੇ ਵਿੱਚ ਤੁਸੀਂ ਇਹ ਸਾਡੇ ਤੋਂ ਬਾਏ ਕਰ ਸਕਦੇ ਹੋ। ਹਾਂਜੀ, ਅਗਲਾ ਸੂਟ ਹੈ ਜੀ ਆਪਣਾ ਪਿਸਤਾ ਕਲਰ। ਪਿਸਤਾ ਕਲਰ ਦੇ ਵਿੱਚ ਹਲਕੇ ਹਲਕੇ ਜਿਵੇਂ ਲਾਈਟ ਡਾਰਕ ਦੀ ਸ਼ੇਡਿੰਗ ਦਿੱਤੀ ਹੋਈ ਹੈ ਜੀ। ਇਹ ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਸੈਲਫ ਪ੍ਰਿੰਟ ਹੈ, ਥੋੜ੍ਹਾ ਜਿਹਾ ਮਾਰਬਲ ਲੁੱਕ ਦੇ ਵਿੱਚ, ਜਿੱਦਾਂ ਮਾਰਬਲਸ 'ਤੇ ਪੇਂਟਿੰਗ ਦੇ ਸੂਟ ਆਉਂਦੇ ਆ ਜਾਂ ਮਾਰਬਲ ਪ੍ਰਿੰਟ ਦੇ ਵਿੱਚ ਹੈ ਨਾ, ਜਿੱਦਾਂ ਹਲਕਾ ਹਲਕਾ ਲਾਈਟ ਡਾਰਕ ਦਾ ਵਿੱਚ ਟੱਚ ਹੁੰਦਾ, ਉਸ ਤਰ੍ਹਾਂ ਇਹਦੇ ਵਿੱਚ ਸੈਲਫ ਪ੍ਰਿੰਟ ਹੈ ਜੀ। ਅਗਰ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਇਹ ਚਨੌਨ ਸਿਲਕ ਹੈ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ ਇਹ, ਜਿਵੇਂ ਥੋੜ੍ਹੀ ਥੋੜ੍ਹੀ ਸ਼ਾਈਨਿੰਗ ਹੈ। ਬਾਕੀ ਅਗਰ ਆਪਾਂ ਇਹਦੀ ਕੰਫਰਟ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਫਟ ਕੱਪੜਾ, ਕੋਈ ਲਾਈਨਿੰਗ ਦੀ ਜ਼ਰੂਰਤ ਪਏਗੀ ਤੁਹਾਨੂੰ, ਬਟ ਐਵੇਂ ਨਹੀਂ ਹੈਗਾ ਕਿ ਕੋਈ ਕੱਪੜਾ ਇਰੀਟੇਟ ਕਰਨ ਵਾਲਾ। ਬਹੁਤ ਹੀ ਲਾਈਟ weight ਅਤੇ ਮੁਲਾਇਮ ਕੱਪੜਾ। ਸੋ ਕਲਰ ਇਹਦਾ ਬਹੁਤ ਪਿਆਰਾ ਜੀ। ਗੱਲ ਕਰਦੇ ਹਾਂ ਇਹਦੀ embroidery ਦੀ। embroidery ਤੁਸੀਂ ਦੇਖੋ, ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਰੱਖੇ ਨੇ ਜੀ। ਦੇਖੋ, ਹਲਕਾ ਜਿਹਾ ਜਿਵੇਂ ਪਿੰਕ ਨਿਊਡ ਜਿਹਾ ਸ਼ੇਡ, ਤੁਹਾਨੂੰ ਸ਼ਾਇਦ ਥੋੜ੍ਹਾ ਬਰਾਊਨ ਲੱਗ ਰਿਹਾ ਹੋਵੇਗਾ ਇਹਦੇ ਵਿੱਚ, ਬਟ ਇਹ ਨਾ ਨਿਊਡ ਜਿਹਾ ਪਿੰਕ ਕਲਰ ਹੈ, ਇਹਦੇ ਨਾਲ ਇਹਦਾ ਟੱਚ ਰੱਖਿਆ ਹੋਇਆ। ਤੁਸੀਂ ਦੇਖੋ, ਨਾਲ ਆਪਾਂ ਪੂਰੀ ਇਹ aariwork ਦੀ ਜਰੀ ਦਾ ਕੰਮ ਦਿੱਤਾ ਹੋਇਆ, ਫੁੱਲੀ ਇਹ aariwork suit ਹੈ ਜੀ। ਦੇਖੋ, ਬਹੁਤ ਹੀ ਪਿਆਰਾ ਇੱਕ ਸਾਈਡ ਦੇ ਉੱਤੇ ਜਿਵੇਂ ਚਾਕ ਦੇ ਉੱਤੇ ਫਲਾਰ ਬਣਿਆ ਹੋਇਆ ਅਤੇ ਦੂਸਰੀ ਸਾਈਡ ਛੋਟਾ ਫਲਾਰ ਦਿੱਤਾ ਹੋਇਆ ਹੈ। ਬਹੁਤ ਹੀ ਸੋਹਣਾ। ਜੋ ਭੈਣਾਂ ਕੋਲ ਜਿੱਦਣ ਪੈਨਲਸ ਦੇ ਕੰਸੈਪਟ ਹੁੰਦੇ ਨੇ ਜਾਂ ਜਿੱਦਾਂ ਜ਼ਿਆਦਾ ਆਪਣੇ ਕੋਲੇ ਪੈਨਲਸ ਦੇ ਕੰਸੈਪਟ ਜ਼ਿਆਦਾ ਹੋ ਜਾਂਦੇ ਆ ਜਾਂ ਕੋਈ ਘੇਰੇ ਦਾ ਕੰਮ ਜ਼ਿਆਦਾ ਹੋ ਜਾਂਦਾ, ਇਹ ਥੋੜ੍ਹਾ ਜਿਹਾ ਸਾਰੀਆਂ ਚੀਜ਼ਾਂ ਤੋਂ ਹਟ ਕੇ ਹੈ। ਬਾਕੀ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਉੱਠ ਕੇ ਆ ਰਹੇ ਨੇ। ਬਾਕੀ ਜਿਹੜਿਆਂ ਭੈਣਾਂ ਨੂੰ ਥੋੜ੍ਹੇ ਜਿਹੇ ਲਾਈਟ ਸੋਬਰ ਸੂਟ ਪਸੰਦ ਨੇ ਅਤੇ ਉਹ ਥੋੜ੍ਹੇ ਜਿਹੇ ਉਹਨਾਂ ਨੂੰ ਮਤਲਬ ਵਧੀਆ ਥੋੜ੍ਹੇ ਡੀਸੈਂਟ ਸੂਟ ਪਾ ਕੇ ਉਹਨਾਂ ਨੂੰ ਵਧੀਆ ਹੈ ਨਾ ਖੁਸ਼ੀ ਮਿਲਦੀ ਹੈ, ਤਾਂ ਉਹਦੇ ਲਈ ਬਿਲਕੁਲ ਹੀ ਪਰਫੈਕਟ ਸ਼ੇਡ ਹੈ। ਸੂਟ ਦਾ ਕਲਰ ਵੀ ਬਹੁਤ ਸੋਹਣਾ ਅਤੇ embroidery ਦੀ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਗਾ। ਬਾਕੀ ਤੁਸੀਂ ਇਹ ਸੂਟ ਨੂੰ ਆਪਣੇ ਮਦਰਸ ਲਈ ਵੀ ਬਾਏ ਕਰ ਸਕਦੇ ਹੋ, ਬਾਕੀ ਕੋਈ ਵੀ ਕਿਸੇ ਵੀ ਏਜ ਦਾ ਇਹਨੂੰ ਪਾ ਸਕਦਾ। ਗਲੇ ਦਾ ਕੰਮ ਤੁਸੀਂ ਦੇਖੋ, ਬੜਾ ਹੀ ਸੋਹਣਾ ਗਲੇ ਦਾ ਡਿਜ਼ਾਇਨ ਰੱਖਿਆ ਹੋਇਆ ਜੀ। ਸੈਂਟਰ ਦੇ ਵਿੱਚ ਤੁਸੀਂ ਜਿਹੜਾ ਇੱਕ ਤੁਸੀਂ ਦੇਖ ਰਹੇ ਹੋਵੋਗੇ ਬਾਕਸ, ਇਹਦੇ ਵਿੱਚ ਤੁਸੀਂ ਅਗਰ ਤੁਸੀਂ ਸੇਮ ਇਹਨੂੰ ਐਜ਼ it as ਰੱਖਣਾ ਤਾਂ ਉਹ ਵੀ ਸਹੀ ਆ, ਬਟ ਤੁਸੀਂ ਹਲਕੇ ਜੇਕਰ ਇੱਕ ਅੱਧਾ ਕੋਈ ਬਟਨ, ਪੋਟਲੀ ਬਟਨ ਵਗੈਰਾ ਵਿੱਚ ਐਡ ਕਰਨਾ ਚਾਹੁੰਦੇ ਹੋ ਡਿਜ਼ਾਇਨਿੰਗ ਲਈ, ਉਹ ਵੀ ਸੋਹਣਾ ਲੱਗੂਗਾ। ਅਤੇ ਤੁਸੀਂ ਦੇਖੋ, ਬਹੁਤ ਹੀ ਪਿਆਰਾ ਸੂਟ ਹੈ ਇਹ।
ਅਤੇ ਕੱਪੜੇ ਦੀ ਸ਼ਾਈਨਿੰਗ, ਬਾਕੀ ਸਾਰਾ ਕੁਛ ਪਰਫੈਕਟ ਹੈ ਇਹਦੇ ਵਿੱਚ, ਕੋਈ ਤੁਹਾਨੂੰ ਐਵੇਂ ਨਹੀਂ ਲੱਗੂਗਾ। ਅਤੇ ਇਹ ਹੈਗਾ ਜੀ ਬਾਜੂ ਦਾ ਕੰਮ। ਬਾਜੂ 'ਤੇ ਦੇਖੋ, ਬਾਜੂ 'ਤੇ ਇੱਕ ਫਲਾਰ ਬਣਿਆ ਹੋਇਆ ਹੈ, ਬਟ ਤੁਸੀਂ ਜਿਵੇਂ ਹਲਕੀ ਜਿਹੀ ਮੂਹਰੇ ਕੰਟਰਾਸਟ ਕਰਕੇ ਪਾਈਪਿੰਗ ਵੀ ਦੇ ਸਕਦੇ ਹੋ, ਹਲਕੀ ਫੁਲਕੀ ਲੇਸ ਵੀ ਦੇ ਸਕਦੇ ਹੋ ਤੁਸੀਂ ਬਾਜੂ 'ਤੇ। ਅਤੇ ਜਿਵੇਂ ਚਾਕਾਂ ਦੇ ਉੱਤੇ ਵੀ ਤੁਸੀਂ ਜਿਵੇਂ ਕੰਟਰਾਸਟ ਕਰਕੇ ਹਲਕੀ ਫੁਲਕੀ ਪਾਈਪਿੰਗ ਜਾਂ ਕੋਈ ਲੇਸ ਕੱਢ ਸਕਦੇ ਹੋ, ਤਾਂ ਕਿ ਜੋ ਸੂਟ ਦੀ ਲੁੱਕ ਹੈ ਹੋਰ ਵਧੀਆ ਐਨਹਾਂਸ ਹੋ ਸਕੇ ਬਿਊਟੀ ਇਹਦੀ। ਅਤੇ ਅਗਰ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਤੁਸੀਂ ਇਹ ਸਾਡੇ ਤੋਂ ਸੂਟ ਡਿਸਕਾਊਂਟ 'ਤੇ 2850 ਰੁਪਏ ਦੇ ਵਿੱਚ ਬਾਏ ਕਰ ਸਕਦੇ ਹੋ। 2850 ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਆਪਣਾ ਔਡਰ ਬੁੱਕ ਕਰ ਸਕਦੇ ਹੋ। ਹਾਂਜੀ, ਇਹ ਆਪਣਾ ਅਗਲਾ ਸੂਟ। ਇਹਦਾ ਪਹਿਲਾਂ ਤੁਸੀਂ ਕਲਰ ਚੈੱਕ ਕਰੋ। ਸ਼ਾਇਦ ਤੁਹਾਨੂੰ ਲਾਈਟਸ ਦੀ ਰਿਫਲੈਕਸ਼ਨ ਕਰਕੇ ਥੋੜ੍ਹਾ ਜਿਹਾ ਬ੍ਰਿਕ ਕਲਰ ਲੱਗ ਰਿਹਾ ਹੋਵੇ, ਬਟ ਇਹ ਪੂਰਾ ਡਾਰਕ ਨਿਊਡ ਪਲਮ ਸ਼ੇਡ ਹੈ ਜੀ। ਇਹ ਬਹੁਤ ਹੀ ਪਿਆਰਾ ਕਲਰ ਹੈ ਇਹ। ਕੋਈ ਇਹਨੂੰ ਹਰ ਇੱਕ ਏਜ ਦੇ, ਹਰ ਇੱਕ ਵਰਗ ਦੀ ਭੈਣ ਪਾ ਸਕਦੀ ਹੈ। ਬਹੁਤ ਹੀ ਪਿਆਰਾ, ਜਿੱਦਾਂ ਅੱਜ ਕੱਲ੍ਹ ਪੇਸਟਲ ਕਲਰ ਦਾ ਟਰੈਂਡ ਹੈ ਨਾ, ਉੱਦਾਂ ਦੀ ਹੀ ਬੜਾ ਹੀ ਸੋਹਣਾ ਨਿਊਡ ਕਲਰ ਹੈ ਜੀ, ਪਲਮ ਸ਼ੇਡ। ਅਤੇ ਇੱਕ ਅਸੀਂ ਇੱਥੇ ਹੋਰ ਤੁਹਾਨੂੰ ਗੱਲ ਡਿਸਕਸ ਕਰਨੀ ਚਾਹੁੰਦੇ ਹਾਂ ਤੁਹਾਡੇ ਨਾਲ। ਕਈ ਭੈਣਾਂ ਹੁੰਦੀਆਂ ਨੇ, ਅਸੀਂ ਆਲਰੇਡੀ ਹੀ ਆਪਣਾ ਪ੍ਰਾਈਸ ਬਹੁਤ ਹੀ ਘੱਟ ਰੇਟ ਰੱਖਿਆ ਹੋਇਆ ਜੀ, ਬਿਲਕੁਲ ਡਿਸਕਾਊਂਟ ਕਰਕੇ ਬਹੁਤ ਲੋ ਪ੍ਰਾਈਸ ਰੱਖਿਆ ਹੋਇਆ ਜੀ। ਸੋ ਪਲੀਜ਼ ਪ੍ਰਾਈਜ਼ ਨੂੰ ਲੈ ਕੇ ਕੋਈ ਮਤਲਬ ਨਾ ਰੱਖਿਆ ਕਰੋ ਹੈ ਨਾ ਕਿ ਥੋੜ੍ਹਾ ਬਹੁਤ ਹੋਰ ਘੱਟ ਕਰੋ ਜੀ, ਲੈਸ ਕਰੋ ਨਾ। ਅਸੀਂ ਆਲਰੇਡੀ ਬਹੁਤ ਹੀ ਘੱਟ ਪ੍ਰਾਈਜ਼ ਰੱਖਿਆ ਹੋਇਆ ਜੀ, ਬਹੁਤ ਘੱਟ ਮਾਰਜਨ 'ਤੇ ਰੱਖ ਕੇ ਆਪਣਾ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ। ਬਟ ਤੁਸੀਂ ਦੇਖੋ ਵੀ embroidery ਵੀ ਬਹੁਤ ਸੋਹਣੀ ਨੀਟ ਐਂਡ ਕਲੀਨ ਹੁੰਦੀ ਆ, ਕੋਈ ਫੈਬਰਿਕ ਪੱਖੋਂ ਵੀ ਨਹੀਂ ਕੋਈ ਕੰਪਲੇਨ ਹੈ ਨਾ। ਅਤੇ ਤੁਸੀਂ ਜਿੱਦਾਂ ਹੁਣ ਅਸੀਂ ਤੁਹਾਡੇ ਨਾਲ ਇਹ ਸੂਟ ਸ਼ੇਅਰ ਕਰਾਂਗੇ ਹੈ ਨਾ, ਅਤੇ ਤੁਸੀਂ ਮਤਲਬ ਦੇਖਿਓ ਕਿ ਇੰਨਾ ਹੈਵੀ ਵਰਕ ਤੁਹਾਨੂੰ ਮਤਲਬ ਇੰਨੇ ਘੱਟ ਰੇਟ 'ਤੇ ਹੋਰ ਨਹੀਂ ਕਿਤੇ ਹੈ ਨਾ ਪੋਸੀਬਲ ਹੈਗਾ ਕੋਈ ਵੀ ਤੁਹਾਨੂੰ ਹਾਂ ਮਿਲੇਗਾ ਹੈ ਨਾ। ਅਤੇ ਬਾਕੀ ਤੁਸੀਂ ਜਿਹੜੀਆਂ ਭੈਣਾਂ boutiquesuit ਵੀਅਰ ਕਰਦੀਆਂ ਰਹਿੰਦੀਆਂ, ਉਹਨਾਂ ਨੂੰ ਸਾਡੀ ਵੀਡੀਓ ਰਾਹੀਂ ਸਾਡੇ ਮਤਲਬ ਕੰਮ ਦਾ ਜੋ ਕੁਆਲਿਟੀ ਆ ਉਹ ਪਤਾ ਲੱਗ ਹੀ ਜਾਂਦੀ ਹੋਵੇਗੀ ਕਿ ਕਿੰਨਾ ਕੁ ਨੀਟ ਐਂਡ ਕਲੀਨ ਕੰਮ ਹੈ ਨਾ। ਬਾਕੀ ਮਤਲਬ ਫੈਬਰਿਕ ਨੂੰ ਲੈ ਕੇ ਵੀ ਅਸੀਂ ਤੁਹਾਨੂੰ ਵਾਰ-ਵਾਰ ਕਹਿੰਦੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈ, ਹੈ ਨਾ। ਅਤੇ ਕਈ ਭੈਣਾਂ ਦੀ ਦੂਸਰੀ ਗੱਲ, ਕਈ ਭੈਣਾਂ ਦਾ ਹੁੰਦਾ ਕਿ ਦੁਪੱਟਿਆਂ ਨੂੰ ਲੈ ਕੇ ਹੁੰਦਾ ਕਿ ਨਹੀਂ ਹੈ ਨਾ, ਦੁਪੱਟੇ ਤੁਸੀਂ ਨਾਲ ਅਟੈਚ ਕਰਿਆ ਕਰੋ। ਉਹ ਅਸੀਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ 'ਚ ਦੱਸ ਚੁੱਕੇ ਹਾਂ ਕਿ ਦੁਪੱਟਿਆਂ ਦਾ ਕਾਫੀ ਇਸ਼ੂ ਹੁੰਦਾ ਕਿ ਕਈ ਹੁੰਦਾ ਵੀ ਮਤਲਬ ਭੈਣਾਂ ਮਸਲੀਨ ਦੇ ਪ੍ਰੈਫਰ ਕਰਦੀਆਂ ਨੇ, ਕਈ ਚਨੌਣ ਦੇ, ਕਿੱਦਾਂ ਵੀ ਹੈ ਨਾ। ਅਸੀਂ ਨਹੀਂ ਚਾਹੁੰਦੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਕਰਨਾ ਪਵੇ ਜਾਂ ਅਸੀਂ ਦੁਪੱਟੇ ਨਾਲ ਰੈਡੀ ਕਰਵਾ ਦਈਏ, ਤੁਸੀਂ ਕਹੋ ਵੀ ਦੁਪੱਟਾ ਸਾਡੇ ਪਸੰਦ ਨਹੀਂ ਜੀ, ਦੁਪੱਟਾ ਰੱਖ ਲਓ ਨਾ। ਬਹੁਤ ਹੁੰਦਾ ਭੈਣਾਂ ਦਾ ਅਲੱਗ-ਅਲੱਗ, ਬਹੁਤ ਮਤਲਬ ਜ਼ਿਆਦਾ ਨਹੀਂ ਬਟ ਕੁਛ ਕੁ ਭੈਣਾਂ ਹੁੰਦਾ ਹੈ ਨਾ, ਬੜੀਆਂ ਮਤਲਬ ਚੂਜ਼ੀ ਹੁੰਦੀਆਂ ਨੇ ਵੀ ਨਹੀਂ ਦੁਪੱਟਾ ਮੇਰੇ ਇਹ ਨਹੀਂ ਹੈਗਾ, ਤੁਸੀਂ ਇਹਨੂੰ ਲਗਾ ਲਓ, ਉਹ ਮੈਂ ਆਪੇ ਰੱਖੂੰਗੀ ਹੈ ਨਾ, ਵੀ ਆਪੇ ਦੁਪੱਟਾ ਨਾਲ ਤਿਆਰ ਕਰਵਾ ਲੂੰਗੀ।
ਸੋ ਅਸੀਂ ਇਸ ਕਰਕੇ ਸਿਰਫ ਸੂਟਸ ਦੀ ਰੱਖਿਆ। ਅਗਰ ਤੁਸੀਂ ਦੁਪੱਟੇ ਦਾ ਸਾਨੂੰ ਕਹੋਗੇ ਵੀ ਅਸੀਂ ਅਟੈਚ ਕਰਨਾ, ਤਾਂ ਦੁਪੱਟਾ ਅਸੀਂ ਅਟੈਚ ਕਰ ਦਾਂਗੇ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਦੁਪੱਟਾ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਲੇਸਸ ਦਾ ਕੰਸੈਪਟ ਚਾਹੁੰਦੇ ਹੋ ਤਾਂ ਲੇਸਸ ਦਾ ਦੇ ਦਾਂਗੇ, ਅਗਰ ਟਾਈ ਐਂਡ ਡਾਈ ਦਾ ਤੁਸੀਂ ਕੰਸੈਪਟ ਚਾਹੁੰਦੇ ਹੋ, ਉਹ ਅਸੀਂ ਕਰ ਦਾਂਗੇ, ਹੈ ਨਾ। ਕਿਸੇ ਵੀ ਕੋਈ ਫੈਬਰਿਕ 'ਤੇ ਜਿੱਦਾਂ ਤੁਸੀਂ ਕੰਫਰਟ ਹੋ, ਤੁਹਾਨੂੰ ਉਸੇ ਤਰ੍ਹਾਂ ਦੀ ਕੋਈ ਮਸਲੀਨ ਦਾ ਜਾਂ Georjatt ਦਾ ਤੁਸੀਂ ਅਗਰ ਨਾਲ ਦੇ ਫੈਬਰਿਕ ਦੇ ਦੁਪੱਟਾ ਵੀਅਰ ਕਰਨਾ, ਹੈ ਨਾ, ਕਿਸੇ ਵੀ ਤਰ੍ਹਾਂ ਦਾ, ਤਾਂ ਅਸੀਂ ਉਹ ਤੁਹਾਡੇ ਔਨ ਡਿਮਾਂਡ ਰੈਡੀ ਕਰਵਾ ਕੇ ਦੇ ਦਾਂਗੇ। ਬਟ ਫਿਲਹਾਲ ਇਹ ਦੁਪੱਟੇ ਤੋਂ ਬਿਨਾਂ ਇਕੱਲੇ ਸੂਟ ਨੇ ਜੀ। ਅਤੇ ਆਓ ਤੁਹਾਨੂੰ ਸੂਟ ਦਿਖਾਉਂ। ਹਾਂਜੀ, ਇਹ ਸੂਟ ਦੀ embroidery ਤੁਸੀਂ ਚੈੱਕ ਕਰ ਸਕਦੇ ਹੋ। ਪੂਰੇ ਸੂਟ ਦੇ ਉੱਤੇ badlawork ਨਾਲ ਸਾਰਾ, ਜਿਵੇਂ ਥੋੜ੍ਹਾ ਜਿਹਾ ਅਸੀਂ ਕਲਰ ਕੰਬੀਨੇਸ਼ਨ ਰੱਖਿਆ, ਪਲਮ ਕਲਰ ਨੂੰ ਹੀ ਥੋੜ੍ਹਾ ਜਿਹਾ ਲਾਈਟ ਅਸੀਂ ਪਿੰਕ ਨਾਲ ਇਹਦਾ ਕੰਟਰਾਸਟ ਰੱਖਿਆ ਹੋਇਆ ਜੀ। ਸਾਰਾ ਫੁੱਲੀ badlawork ਹੈ ਅਤੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ ਜੀ। ਚੈੱਕ ਕਰੋ ਜੀ, ਫਰੰਟ ਤੇ ਪੂਰਾ ਫੁੱਲ ਜਾਲ ਵਿਛਿਆ ਹੋਇਆ, ਬਹੁਤ ਹੀ ਸੋਹਣਾ, ਪੂਰੀ ਫੁੱਲ ਹੈਵੀ ਲੁੱਕ embroidery ਹੈ ਜੀ। ਬੜਾ ਹੀ ਡੀਸੈਂਟ ਤੇ ਰਾਇਲ ਜਿਹਾ ਕੰਮ ਕੀਤਾ ਹੋਇਆ ਹੈ। ਬਾਕੀ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਹੈ। ਗਲੇ ਦਾ ਤੁਸੀਂ ਦੇਖੋ, ਇਹ ਗਲਾ ਇੱਥੇ ਰੱਖਿਆ ਹੋਇਆ ਜੀ। ਤੁਸੀਂ ਹਲਕੀ ਜਿਹੀ ਕੋਈ ਪਾਈਪਿੰਗ ਦੇਣੀ ਆ ਤਾਂ ਜਾਂ ਕੋਈ ਗਲੇ 'ਤੇ ਥੋੜ੍ਹਾ ਬਹੁਤ ਤੁਸੀਂ ਡਿਜ਼ਾਈਨ ਦੇਣਾ ਤਾਂ ਤੁਸੀਂ ਉਹ ਦੇ ਸਕਦੇ ਹੋ ਅਤੇ ਪੂਰਾ ਹੈਵੀ ਲੁੱਕ ਸੂਟ ਹੈ ਜੀ ਇਹ। ਗੱਲ ਕਰਦੇ ਹਾਂ ਬਾਜੂ ਦੀ। ਬਾਜੂ ਤੁਸੀਂ ਦੇਖੋ, ਬਾਜੂ ਦੇ ਉੱਤੇ ਵੀ ਸੇਮ ਕੰਸੈਪਟ ਦੇ ਅਸੀਂ ਬਾਰਡਰ ਰੱਖਿਆ ਹੋਇਆ, ਜਿਹਦੇ ਵਿੱਚ ਤਿੰਨ ਫਲਾਵਰਸ ਦਿੱਤੇ ਹੋਏ ਨੇ ਬਾਜੂ 'ਤੇ ਵੀ। ਬਾਜੂ ਦੇ ਉੱਤੇ ਵੀ ਸੇਮ ਤੁਸੀਂ ਅੱਗੇ ਕੋਈ ਗੋਲਡਨ ਕਲਰ ਦੀ ਜਾਂ ਕੋਈ ਪਿੰਕ ਕਲਰ ਦੀ ਕੰਟਰਾਸਟ ਕਰਕੇ ਲੇਸ ਜਾਂ ਪਾਈਪਿੰਗ ਅਟੈਚ ਕਰ ਸਕਦੇ ਹੋ। ਇਹਨੂੰ ਤੁਸੀਂ ਆਪਣੇ Karwa chauth ਲਈ ਜਾਂ ਤੁਸੀਂ ਆਪਣੇ ਮਤਲਬ ਆਉਣ ਵਾਲੇ ਫੰਕਸ਼ਨਸ ਲਈ ਬਾਏ ਕਰਕੇ ਰੱਖ ਸਕਦੇ ਹੋ। ਇਹ ਸੂਟ ਦੇ ਅਗਰ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ 3500, 3500 ਦੇ ਵਿੱਚ ਤੁਸੀਂ ਸਾਡੇ ਤੋਂ ਇਹ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਤੇ ਤੁਹਾਨੂੰ ਇੱਕ ਨੰਬਰ ਦਿੱਤਾ ਹੋਇਆ ਜੀ, ਇਹਦੇ ਉੱਤੇ ਤੁਸੀਂ ਆਪਣੇ ਜਲਦੀ ਤੋਂ ਜਲਦੀ ਆਰਡਰ ਬੁੱਕ ਕਰ ਸਕਦੇ ਹੋ। ਇੱਕ ਪਲੀਜ਼ ਰਿਕੁਐਸਟ ਹੈ ਜੀ, ਥੋੜ੍ਹੇ ਆਰਡਰ ਆਪਦਾ ਜਲਦੀ, ਹੈ ਨਾ, ਜਿੰਨਾ ਭੈਣਾਂ ਨੂੰ ਵੀ ਸਾਡੇ ਸੂਟਸ ਪਸੰਦ ਆਏ ਜਾਂ ਜੋ ਵੀ ਬਾਏ ਕਰਨਾ ਚਾਹੁੰਦੇ ਨੇ, ਥੋੜ੍ਹਾ ਜਿਹਾ ਆਰਡਰ ਸਾਨੂੰ ਜਲਦੀ ਕਨਫਰਮ ਕਰਿਆ ਕਰੋ ਜੀ। ਪਿਛਲੀ ਵੀਡੀਓ ਦੇ ਵਿੱਚ ਅਸੀਂ ਜਿਹੜੇ ਪਹਿਲਾਂ ਸੂਟਸ ਰੱਖੇ ਸੀਗੇ, ਉਹਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਹੈ ਨਾ, ਬਹੁਤ ਭੈਣਾਂ ਨੂੰ ਪਸੰਦ ਆਏ। ਬਟ ਜਦੋਂ ਉਹ ਭੈਣਾਂ ਨੂੰ ਮਤਲਬ ਉਹਨਾਂ ਨੇ ਆਰਡਰ ਕਨਫਰਮ ਕੀਤਾ ਤਾਂ ਉਸ ਤੋਂ ਪਹਿਲਾਂ ਹੀ ਉਹ ਸੇਲ ਹੋ ਚੁੱਕੇ ਸੀ। ਤਾਂ ਕਈ ਭੈਣਾਂ ਇੱਦਾਂ ਸੀ ਕਿ ਉਹਨਾਂ ਨੂੰ ਮਤਲਬ ਬਹੁਤ ਜਲਦੀ ਸੂਟ ਚਾਹੀਦੇ ਸੀਗੇ, ਹੈ ਨਾ। ਤਾਂ ਪਲੀਜ਼ ਥੋੜ੍ਹਾ, ਹੈ ਨਾ, ਸਾਨੂੰ ਨਹੀਂ ਮਤਲਬ ਅਸੀਂ ਨਹੀਂ ਚਾਹੁੰਦੇ ਕੋਈ ਤੁਸੀਂ ਡਿਸਪੁਆਇੰਟਡ ਹੋਵੋ, ਹੈ ਨਾ, ਕਿਸੇ ਵੀ ਚੀਜ਼ ਨੂੰ ਲੈ ਕੇ। ਤਾਂ ਆਰਡਰ ਤੁਸੀਂ ਥੋੜ੍ਹਾ ਆਪਣਾ ਮਤਲਬ ਜਲਦੀ ਡਿਸੀਜਨ ਲੈ ਕੇ ਕਨਫਰਮ ਕਰ ਦਿਆ ਕਰੋ ਜੀ। ਸਕਰੀਨ ਦੇ ਉੱਤੇ ਤੁਹਾਨੂੰ ਅਸੀਂ ਨੰਬਰ ਇੱਕ ਦਿੱਤਾ ਹੋਇਆ ਹੈ, ਇਹਦੇ ਉੱਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਅਗਰ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ।